ਜਿਹੜਾ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਜੀ?
ਆਉਣ ਵਾਲੇ 1 ਜੂਨ ਨੂੰ ਜੋ ਪੰਜਾਬ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਮੱਦੇਨਜ਼ਰ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਰਾਮਪੁਰਾ ਸ਼ਹਿਰ ਦੇ ਅੰਦਰ ਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਰੋਡ ਮਾਰਚ ਤੇ ਫਲੈਗ ਮਾਰਚ ਕੱਢਿਆ ਜਾ ਰਿਹਾ। ਇਸ ਵਿੱਚ ਸਾਡੇ ਪੰਜਾਬ ਪੁਲਿਸ ਦੇ ਜਵਾਨ ਤੇ ਹਰਿਆਣਾ ਪੁਲਿਸ ਦੇ ਜਵਾਨ ਸ਼ਾਮਲ ਹੈਗੇ ਆ। ਇਸ ਦਾ ਮੇਨ ਮਕਸਦ ਹੈਗਾ ਲੋਕਾਂ ਵਿੱਚ ਵਿਸ਼ਵਾਸ ਪੈਦਾ ਕਰਨਾ ਕਿ ਲੋਕ ਆਪਣੇ ਵੋਟ ਦਾ ਸਹੀ ਬਿਲਕੁਲ ਬੇਖੌਫ ਹੋ ਕੇ ਵਰਤੋਂ ਕਰਨ।
ਸਰ, ਇਹ ਕਿੰਨੀਆਂ ਕੰਪਨੀਆਂ ਜੀ ਹਰਿਆਣਾ ਪੁਲਿਸ ਦੀ?
ਹਰਿਆਣਾ ਪੁਲਿਸ ਦੀ ਇੱਕ ਕੰਪਨੀ ਹੈ ਸਾਡੇ ਨਾਲ ਜੀ, ਹਰਿਆਣਾ ਆਈਆਰਬੀ ਦੀ ਕੰਪਨੀ ਹੈ ਜੀ, ਜਿਹਦੇ ਵਿੱਚ ਉਹਦੇ ਅਫਸਰ ਸਾਹਿਬਾਨ ਤੇ ਜਵਾਨ ਨੇ।
ਇਕੱਲਾ ਰਾਮਪੁਰਾ 'ਚ ਕੱਢਿਆ ਕਿ ਸਬ ਡਿਵੀਜ਼ਨ ਦਾ ਹੀ ਹੈ ਸਰ?
ਨਹੀਂ, ਸਬ ਡਿਵੀਜ਼ਨ ਲੈਵਲ ਤੇ ਕੱਢਿਆ ਜਾ ਰਿਹਾ।
ਵੋਟਾਂ ਨੂੰ ਲੈ ਕੇ ਕੀ ਪ੍ਰਬੰਧ ਕਰੇ ਗਏ ਆ? 1 ਜੂਨ ਨੂੰ 34 ਬੂਥ ਨੇ, ਉਹਨਾਂ ਦੇ ਉੱਤੇ ਕੀ ਪੁਲਿਸ ਵੱਲੋਂ ਵਿਸ਼ੇਸ਼ ਪ੍ਰਬੰਧ?
ਨਹੀਂ, ਜੋ ਨੋਰਮ ਮੁਤਾਬਕ ਸਾਡਾ ਹੈਗਾ ਉਹ ਸਾਰੀ ਫੋਰਸ ਡਿਪਲੋਏ ਕੀਤੀ ਗਈ ਆ ਤੇ ਬਾਕੀ ਇਹ ਸਾਡੇ ਪੈਟਰੋਲਿੰਗਾਂ, ਨਾਕੇ ਵਗੈਰਾ ਜਿਹੜੇ 1 ਜੂਨ ਨੂੰ ਲਗਾਏ ਗਏ ਆ।
ਜਿਵੇਂ ਇਹ ਨੇ ਪਿਛਲੇ ਇਲੈਕਸ਼ਨਾਂ 'ਚ ਸੰਵੇਦਨਸ਼ੀਲ ਹਲਕਾ ਮੰਨਿਆ ਜਾ ਰਿਹਾ ਰਾਮਪੁਰਾ ਪੂਰਾ, ਉਹਦੇ ਲਈ ਕੋਈ ਤੁਸੀਂ ਸਰਕਾਰ ਤੋਂ ਮੰਗ ਕੀਤੀ ਹੈ?
ਹਾਂਜੀ, ਬਿਲਕੁਲ ਜੀ, ਉਹ ਕ੍ਰਿਟੀਕਲ ਜਿਹੜਾ ਕੋਈ ਏਰੀਆ ਹੈਗਾ, ਉਹ ਕ੍ਰਿਟੀਕਲ ਬੂਥ ਡਿਕਲੇਅਰ ਕੀਤੇ ਗਏ ਆ ਤੇ ਉੱਥੇ ਜਿਹੜੀ ਹੈਗੀ ਸੈਂਟਰਲ ਜਿਹੜੀ ਹੈਗੀ ਆ ਪੈਰਾਮਿਲਟਰੀ ਫੋਰਸ, ਉਹ ਡਿਪਲੋਏ ਕੀਤੀ ਜਾਊਗੀ।
ਰੋਡ ਪਾਸੇ।